ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੂ ਏਕ, ਲਾਗਤ ਹੀ ਭੂਏ ਗਿਰ ਪਰਿਆ ਪਰਾ ਕਲੇਜੇ ਸੇਕ।
ਕਬੀਰ ਸਤਿਗੁਰ ਸੂਰਮੇ ਬਾਣ ਜੋ ਵਾਹਿਆ ਇੱਕ। ਕਬੀਰ ਕਹਿੰਦਾ ਸਤਿਗੁਰ ਸੂਰਮੇ ਨੇ ਇੱਕੋ ਹੀ ਗੱਲ ਕਹੀ ਹੈ, ਇੱਕੋ ਹੀ ਬਚਨ ਕੀਤਾ, ਉਹ ਬਚਨ ਹੈ ਬਾਣੀ ਦਾ ਬਾਣ ਹੈ। ਬਾਣ ਜੋ ਵਾਹਿਆ ਇੱਕ, ਲਾਗਤੀ ਭੋਏ ਮਿਲ ਗਿਆ,
ਗਿਰ ਪਰਿਆ ਪਰਾ ਕਲੇਜੇ ਸੇਕ।
ਰਾਗਦੀ ਭੋਏ ਗਿਰ ਪਰਿਆ, ਪਰਿਆ
ਪਰਾ ਕਲੇਜੇ
ਪੜਿਆ ਕਲੇਜੇ
ਕਲੇਜੇ ਸੇ।
ਸੇਕ।
ਆ ਮਨ ਜਿਹੜਾ ਸੀ ਨਾ ਤਿਰਕੁਟੀ ਛੱਡ ਕੇ ਥੱਲੇ ਗਿਰ ਗਿਆ। ਤਿਰਕੁਟੀ ਛੁੱਟ ਕੇ ਮੇਰਾ ਮਨ, ਕਬੀਰ ਆਪਣੀ ਗੱਲ ਕਰ ਰਿਹਾ, ਕਿਸੇ ਦੀ ਨਹੀਂ ਕਰ ਰਿਹਾ। ਮੇਰੇ ਤਾਂ ਇੱਕੋ ਹੀ ਬਾਣ ਵਾਇਆ ਸੀ, ਮੈਂ ਤਾਂ ਛੱਡ ਕੇ ਤਿਰਕੁਟੀ ਹਿਰਦੇ 'ਚ ਆ ਗਿਆ ਔਰ ਕਲੇਜੇ ਛੇਕ ਪੈ ਗਿਆ, ਗਾਹਾਂ ਹੁਣ ਨਹੀਂ ਜਾ ਰਿਹਾ।
ਪੜਿਆ ਕਲੇਜੇ ਛੇ।
ਉਹ ਛੇਕ 'ਚ ਡਿੱਗ ਪਿਆ ਨਾ ਆ ਕੇ, ਜਿੱਥੇ ਡਿੱਗਿਆ ਉੱਥੇ ਛੇਕ ਪੈ ਗਿਆ, ਛੇਕ ਪਿਆ ਉੱਥੇ ਵਿੱਚ ਸਮਾ ਗਿਆ। ਜਿਵੇਂ ਬੰਬ ਗਿਰਦਾ ਟੋਆ ਪੈ ਜਾਂਦਾ, ਬੰਬ ਵਿੱਚ ਸਮਾ ਜਾਂਦਾ ਟੋਏ 'ਚ, ਉੱਤੋਂ ਨਹੀਂ ਦੀਂਹਦਾ ਹੁੰਦਾ, ਪਰਿਆ ਕਲੇਜੇ 'ਚ।
ਬਾਣੀ ਦੇ ਬਾਣ, ਪਾਣੀ ਦੇ ਬਾਣ ਨੇ ਛੇਕ ਪਾਇਆ।
ਹਾਂ।